ਵਹਾਂ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ ਸਤਨਾਮ ਸਿਰੀ ਵਾਹਿ ਗੁਰੂ ਸਾਹਿਬ ਜੀ ਮਗ ਮਜਨ ਸੰਗ ਸਾਧੂ ਆ ਧੂੜੀ ਕਰਿਸ਼ਨਾ ਨਨ ਹਰ ਕਾ ਨਾਮ ਧਿਆਏ ਸੁਣ ਸਭ ਨਾਨਕ ਕਰ ਧਨ ਮਗ ਮਜਨ ਸੰਗ ਸਾਧੂ ਆ ਧੂੜੀ ਕਰਿ ਸ਼ਿਨਾਨ ਹਰ ਕਾ ਨਾਮ ਧਿਆਏ ਸੋਣਾ ਸਭ ਨਾਨੋ ਕਰਦਾਨ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗਮਾਨ ਕਾਮ ਕ੍ਰੋਧ ਨਾ ਮੋਹੀਐ ਦੇਨ ਸੋਬ ਸੁਆਨਾ ਸੱਚਾ ਮਾਰਗ ਚਲਦਿਆ ਉਸਤਤ ਕਰੇ ਜਹਾਨ ਆਠ ਸਠਿ ਤੀਰਥ ਸਗਲ ਪੁਨ ਜੀ ਦਇਆ ਪਰਬਾਨ ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ ਜਿਨ ਮਿਲਿਆ ਪ੍ਰਭ ਆਪਣ ਨਾਨਕ ਤਿਨ ਕੁਰਬਾਨ ਮਾਗ ਸੁੱਚੇ ਸੇ ਕਾਂਢੀ ਹੈ ਜਿਨ ਪੂਰਾ ਗੁਰ ਮਿਹਰਬਾਨ ਜਿਨ ਮਿਲੇ ਆ ਪ੍ਰਭ ਆਪਣ ਨਾਨਕ ਤੈਨ ਕੁਰਬਾਨ ਮਾਗ ਸੁੱਚੇ ਸੇ ਕਾਂਢੀਐ ਜਨ ਪੂਰਾ ਗੁਰ ਮਿਹਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਗ ਮਜਨ ਸੰਗ ਸਾਧੂ ਆ ਤੋੜੀ ਕਰਿ ਇਸ਼ਨਾਨ ਹਰਿ ਕਾ ਨਾਮ ਧਿਆਏ ਸੁਣਾ ਸਭ ਨਾਨੋ ਕਰ ਦਾਨ